ਇਹ ਗੱਲ ਕੋਈ ਨਹੀਂ ਸਵੇਰੇ ਗੱਲ ਨਹੀਂ ਮੁੰਡੀ ਨੂੰ ਲੈ ਕੇ ਗੱਲ ਨਹੀਂ ਕੂਠੇ ਤੇ ਚੜੇ ਸੀ ਬੱਚੇ ਵੀ ਛੋਟੇ ਮੇਰੇ ਨਾਲ ਜੜੇ ਆ ਤੇ ਆ ਨਾਲ ਦੇ ਕੂਠੇ ਨੀਵੇਂ ਮੰਜ਼ਲ ਤੇ ਮੇਰੇ ਵਾਈਫ ਤੇ ਬੱਚੇ ਬੈਠੇ ਇੰਨਾ ਕੂਠੇ ਤੇ ਨਾ ਡੀਜੇ ਲਾਇਆ ਇਹਨੇ ਕੂਠੇ ਤੇ ਭਈਆਂ ਨੇ 10 ਤੇ 12 ਜੜੇ ਹੈਗੇ ਕਿ ਕੋਹਜਪੂਰੀ ਗਾਣੇ ਵਿੱਚ ਇੰਨੇ ਕੱਦੇ ਗਾਣੇ ਲਾਉਂਦੇ ਤੁਹਾਨੂੰ ਮੈਂ ਦੱਸ ਨਹੀਂ ਸਕਦਾ ਇਹਦੇ ਵਿੱਚ ਵੀ ਕੀ ਕੁਛ ਕਹਿੰਦੇ ਪਏ ਜਿਵੇਂ ਇਹਨਾਂ ਨੂੰ ਇਹਨਾਂ ਨੂੰ ਕਿਹਾ ਵਾ ਮਤਲਬ ਇਸ ਵਿੱਚ ਵੀ ਆਪਣੀ ਆਵਾਜ਼ ਘਟਾ ਕੇ ਰਮਾਨਾ ਸ਼ਾਂਤੀ ਨਾਲ ਬੁੱਢੀ ਡਾਓ ਇਸ ਵੇਲੇ ਤੇ ਇਹ ਗਾੜੀ ਉਹ ਵੈਸਤੇ ਪਏ ਮੇਰੇ ਨਾਲ ਦੀਨੇ ਦੋ ਵਾਰ ਇਹਨਾਂ ਨੂੰ ਸੁਝਾਇਆ ਵੀ ਇਹਨਾਂ ਡੀਜੇ ਬੰਦ ਕਰ ਦਿਓ ਬੰਦ ਕਰ ਦਿਓ ਨਹੀਂ ਗਏ ਜੇ ਮੈਂ ਇਸ ਨੂੰ ਕਹਿਣ ਵਾਸਤੇ ਉਹਨਾਂ ਦੇ ਕੁਰਸੀ ਦੇ ਉੱਪਰ ਛਾਤੇ ਚੜਿਆ ਵੀ ਆਪਣਾ ਡੀਜੇ ਬੰਦ ਕਰ ਦਿਓ ਦਲੀਪ ਨਾ ਦਾ ਮੁੰਡਾ ਵਾ ਜਿੰਨੇ ਮੈਨੂੰ ਪਿੱਛੋਂ ਫੜਿਆ ਇੱਕ ਫੋਰ ਨਾਲ ਗੱਜਾ ਜਾ ਮੁੰਡਾ ਉਹਨੇ ਮੇਰਾ ਗਾਲ ਘੁੱਟ ਕੇ ਨਾਲ ਮੇਰੇ ਨਾਲ ਬਦਬੀ ਕੀਤੀ ਮੇਰੇ ਕੇਸਾਂ ਦੀ ਬਦਬੀ ਹੋਈ ਮੇਰੀ ਪੱਗ ਲਾਈ ਤੇ ਆ ਵੇਖੋ ਮੇਰੇ ਕੱਪੜੇ ਆ ਵੇਖੋ ਮੇਰਾ ਗਾਲ ਘੁੱਟਿਆ ਮੇਰੇ ਕੋ ਬੋਲਿਆ ਵੀ ਨਹੀਂ ਜਾਣਦੇ ਕੋ ਫਰ ਅੰਛੇਮੀ ਨੇ ਪਹਿਲਾਂ ਮੇਰਾ ਪ੍ਰਸ਼ਨ ਹੋਇਆ ਇਸ ਕਰਕੇ ਮੈਂ ਬੱਜੀ ਹੋਇਆ ਮੈਂ ਨਾਲ ਕੁਝ ਕਰ ਸਕਦਾ ਇਨਾ ਹੋਰ ਕੱਲ ਸਵੇਰੇ ਵੀਰਜੀ ਗੁੱਡੀ ਤੋਂ ਹੋਈ ਗੁੜ ਪਤੰਗ ਡਾਉਣ ਤੋਂ ਕੇ ਨਾ ਵੀਰਜੀ ਮੇਰਾ ਕੋਠਾ ਨਾਲ ਹੀ ਇਹਨਾਂ ਦੇ ਲੱਗਦਾ ਵਾ ਜਿੱਥੇ ਭਈਏ ਬੰਗਾਲੀ ਬੱਸੀ ਵਾਲੇ ਰਹਿੰਦੇ ਆ ਕਵਾੜ ਦਾ ਕੰਮ ਕਰਦੇ ਆ ਤੇ ਮੈਂ ਨਾਲ ਆਪਣੇ ਕੋਠੇ ਤੇ ਆਪਣੇ ਬੱਚਿਆਂ ਨੂੰ ਲੈ ਕੇ ਬੈਠਾ ਸੀ ਤੇ ਨਾਲ ਮੇਰੇ ਵਾਈਫ ਆ ਨੀਵੇਂ ਆ ਨੀਵੀਂ ਮੰਜ਼ਲ ਤੇ ਬੈਠੇ ਸੀ ਮੈਂ ਮੰਜੀ ਰਾ ਕੇ ਤੇ ਵੀਰ ਜੀ ਇਹ ਬੋਜਪੂਰੀ ਗਾਣੇ ਇਹਨੇ ਗੰਦੇ ਮੰਦੇ ਗਾਣੇ ਲਾਉਂਦੇ ਸੀ ਮਿਊਜ਼ਿਕ ਲਾ ਕੇ ਤੇ 10 ਕੇ 12 ਜਣੇ ਹੈਗੇ ਸੀ ਤੇ ਉੱਚੀ ਆਵਾਜ਼ ਚ ਲਾਉਂਦੇ ਪਏ ਸੀ ਜਿਹਦੇ ਨਾਲ ਕੇ ਨਾਲ ਦੀ ਮੈਰੀ ਨੇ ਪਰੇਸ਼ਾਨ ਹੋ ਕੇ ਨਾ ਦੋ ਤਿੰਨ ਵਾਰ ਇਹਨਾਂ ਨੂੰ ਕਹਿ ਚੁੱਕੀ ਸੀ ਵੀ ਆਪਣੀ ਆਵਾਜ਼ ਬੰਦ ਕਰ ਦਿਓ ਬੰਦ ਕਰ ਦਿਓ ਪਰ ਵੀਰ ਜੀ ਜੇ ਇਹ ਕਹਿਣ ਤੇ ਵੀ ਨਾ ਟਲੇ ਸਗੋਂ ਹੋਰ ਮੁੰਡੇ ਮਗਾ ਕੇ ਵੀਰ ਜੀ ਉੱਤੇ ਆ ਕੇ ਨੱਚਣਾ ਸ਼ੁਰੂ ਕਰ ਦਿੱਤਾ ਇਹਨਾਂ ਨੇ ਤੇ ਜੇ ਵੀਰ ਜੀ ਮੈਂ ਆਪਣੇ ਇਹਨਾਂ ਨੂੰ ਉੱਤੇ ਕਹਿਣ ਵਾਸਤੇ ਗਿਆ ਤੇ ਵੀਰ ਜੀ ਇਹਨਾਂ ਗਾੜੀਆਂ ਮੇਰੇ ਨਾਲ ਹੱਥੋਂ ਪਾਈ ਕੀਤੀ ਜਿਸ ਵਿੱਚ ਵੀਰ ਜੀ ਇਹਨਾਂ ਮੇਰੀ ਪੱਗ ਲਈ ਆ ਮੇਰੇ ਕੇਸਾਂ ਦੀ ਬੇਦਬੀ ਵੀ ਕੀਤੀ ਇਹ ਕਿੰਨੇ ਬੰਦੇ ਸੀ ਭਾਜੀ ਵੀਰ ਜੀ ਉਹ तकरीबन 10 ਜਣੇ ਹੈਗੇ ਸੀ ਤੇ ਮੈਂ ਵੀਰ ਜੀ ਇਕੱਲਾ ਹੈਗਾ ਸੀ ਜੀ ਹਮਲਾ ਵਗੈਰਾ ਵੀ ਕੀਤਾ ਉਹਨਾਂ ਨੇ ਹਮਲਾ ਵੀਰ ਜੀ ਇਹ ਇਹਨਾਂ ਨੇ ਮੇਰੇ ਮੁੱਕੀਆਂ ਮੱਕੀਆਂ ਮਾਰੀਆਂ ਵੇਖੋ ਮੇਰਾ ਗਲ ਵੀ ਕੁੱਟਿਆ ਇੱਧਰ ਵੇਖੋ ਆ ਮੇਰੇ ਆ ਵੇਖੋ ਕੱਪੜੇ ਵੀ ਪਾੜੇ ਤੇ ਵੀਰ ਜੀ ਮੇਰਾ ਥੋੜੇ ਦਿਨ ਪਹਿਲਾਂ ਮੇਰਾ ਪ੍ਰੈਸ਼ਨ ਹੋਇਆ ਵਾ ਮੈਂ ਅੱਗੇ ਬੱਜੀ ਹੋਇਆ ਵਾਂ ਤੇ ਵੀਰ ਜੀ ਇਸ ਕਰਕੇ ਮੈਂ ਚਾਹੁੰਦਾ ਕਿ ਮੈਨੂੰ ਇਨਸਾਫ ਮਿਲੇ ਤੁਸੀਂ ਕੋਈ ਦੰਤਰ ਵਗੈਰਾ ਵੀ ਲਈ ਆਂ ਵੀ ਵੀਰ ਜੀ ਇਹ 10 ਜਣੇ ਹੈਗੇ ਸੀ ਤੇ ਵੀਰ ਜੀ ਇਹਨਾਂ ਕੋਲ ਵੀ ਇਹਨਾਂ ਪਹਿਲਾਂ ਬੀਆ ਨੇ ਬੁਰਾ ਮਗਾ ਕੇ ਉੱਪਰ ਬੈਠੇ ਸੀ ਦਾਰੂ ਦੂਰੂ ਦਾ ਇਹਨਾਂ ਪ੍ਰੋਗਰਾਮ ਕੀਤਾ ਵੀ ਦਾਰੂ ਦੂਰੂ ਪੀ ਕੇ ਨੱਚਣਾ ਨੁੱਚਣਾ ਮੈਂ ਸਿਰਫ ਇਹਨਾਂ ਨੂੰ ਡਰਾਉਣ ਵਾਸਤੇ ਹੀ ਖੜਿਆ ਸੀ ਮੈਂ ਇਹਨਾਂ ਨੂੰ ਕੋ ਮਾਰਨ ਵਾਸਤੇ ਨਹੀਂ ਖੜਿਆ ਸੀ ਤੇ ਜਿਸ ਦੇ باوجود ਇਹਨਾਂ ਕਿਹਾ ਇਹਨਾਂ ਦੇ ਬੰਦੇ ਨੇ ਦਲੀਪ ਦਲੀ ਮੁੰਡਾ ਵਾ ਮੈਨੂੰ ਕਿਹਾ ਵੀ ਦਾਤਰ ਇਹ ਕੰਮ ਨਾ ਕਰ ਜਿਸ ਦੇ ਬਦਲੇ ਮੈਂ ਉਹ ਦਾਤਰ ਆਪਣੇ ਥੱਲੇ ਨੀਵੇਂ ਸੋੜਦਾ ਇਹਨਾਂ ਫੇਰ ਵੀਰ ਜੀ ਮੇਰੇ ਨਾਲ ਮੇਰੇ ਨਾਲ ਧੱਕੇਸ਼ਾਹੀ ਕਰਕੇ ਦਸੇ ਜਣੇ ਮੈਨੂੰ ਪੈ ਗਏ ਵੀਰ ਜੀ ਮੈਂ ਸਿਰਫ ਗਾਣੇ ਤੋਂ ਗਾਣੇ ਤੋਂ ਹੀ ਵਿਵਾਦ ਹੋਇਆ ਹਾਂ ਹਾਂ ਜੀ ਵੀਰ ਜੀ ਗਾਣਿਆਂ ਤੋਂ ਵਿਵਾਦ ਕੀਤਾ ਇਹਨਾਂ ਮੇਰੇ ਨਾਲ ਹਾਂ ਤੇ ਹੁਣ ਇਸ ਵਾਰ ਤੁਸੀਂ ਪੁਲਿਸ ਨੂੰ ਕੰਪਲੇਨ ਕਰ ਕੰਪਲੇਨ ਇਸ ਵਾਰ ਕਰਕੇ ਆਇਆ ਮੈਂ ਉਹ ਦਰਖਾਸਤ ਵੀ ਦੇ ਚੁੱਕਾ ਹਾਂ ਵਾ ਕੀ ਮੰਗੀ ਕਰਦੇ ਮੰਗਿਆ ਮੈਨੂੰ ਵੀਰ ਜੀ ਮੈਨੂੰ ਇਨਸਾਫ ਚਾਹੀਦਾ ਜੀ ਸਿੱਖ ਜੱਥੇਬੰਦੀ ਕਿ ਇਹਨਾਂ ਨੂੰ ਪੰਜਾਬ ਵਿੱਚ ਤੇ ਤੁਹਾਨੂੰ ਪਤਾ ਹੀ ਨਾਗੇ ਵੀ ਬਈਆਂ ਨੇ ਬਹੁਤ ਗੰਦ ਪਾ ਚੁੱਕੇ ਆ ਤੇ ਜੇ ਹੁਣ ਵੀ ਇਹਨਾਂ ਦਾ ਨਾਂ ਨੱਥ ਪਾਈ ਗਈ ਤੇ ਇਹਨਾਂ ਨੇ ਗੱਲ ਨੂੰ ਧੀਆ ਪੈਣਾ ਉਹਨਾਂ ਗੱਲ ਨੂੰ ਵੀ ਗੱਬੀਤ ਵੀ ਕਰਨਗੇ ਜੇ ਹਾਂ ਦੱਸੋ ਕਿੱਥੋਂ ਦੇ ਰਹੋ ਨੇ ਤੇ ਕੀ ਗੱਲ ਹੈ ਮੈਂ ਆਰਾਮਨਗਰ ਕਲੰਗੀ ਰਹਿਣ ਵਾਲੀ ਕਲਵਿੰਦਰ ਕੌਰ ਮੇਰਾ ਨਾਮ ਹੈ ਕੀ ਗੱਲ ਹੈ ਯਾਰ ਗੱਲ ਕੋਈ ਨਹੀਂ ਹੋਈ ਇੱਕ ਤੇਰੇ ਪੇਸੇ ਕੋਠੇ ਤੇ ਹੀ ਤੇ ਲਾਗੇ ਗਵਾਂਢੀ ਆ ਪਤਾ ਨਹੀਂ ਭਈਏ ਬੰਗਾਲੀ ਆ ਠੀਕ ਆ ਉਹ ਕੁ ਦਿਨਾਂ ਨੇ ਗਾਣੇ ਲਾਇਏ ਗੰਦੇ ਮੰਦੇ ਇਹਨੇ ਕਿਤੇ ਕਿਹਾ ਵੀ ਬੰਦ ਕਰ ਦੋ ਉਹ ਗਾਣੇ ਨਾ ਲਾਓ ਲਾਗੇ ਧੀਆਂ ਪੈਣਾ ਉਹਨਾਂ ਨੇ ਸੁਣੀ ਨਹੀਂ ਇਹਦੇ ਕੋਲ ਲਾਗੇ ਚਲੋ ਦਾਤਰ ਹੋਊਗਾ ਮੈਨੂੰ ਨਹੀਂ ਪਤਾ ਮੈਂ ਵੇਖਿਆ ਨਹੀਂਗਾ ਜੋ ਮੈਂ ਮੌਕੇ ਤੇ ਵੇਖਿਆ ਉਹ ਦੱਸੂ ਉਹਨੇ ਦਾਤਰ ਦਾ ਡਰਾਵਾ ਹੀ ਦਿੱਤਾ ਉਹਨਾਂ ਫੜ ਕੇ ਉਹਨਾਂ ਕਿਹਾ ਦਾਤਰ ਥੱਲੇ ਇਹਨੇ ਥੱਲੇ ਸੌੜਤਾ ਨਾਲ 10 ਬੰਦੇ ਨੇ ਨੂੰ ਢਾ ਲਿਆ ਵਾ ਢਾਕੇ ਦੀ ਪਾਗੇ ਦੇ ਕੇਸਾਂ ਦੀ ਬਹੁਤ ਜਿਆਦੇ ਨਾ ਖੋਏ ਵਾਲੂ ਜਦੋਂ ਮੈਂ ਆਈ ਮੈਨੂੰ ਬੇੜੀ ਨਾਲ ਦੀ ਨੇ ਫੋਨ ਕੀਤਾ ਮੈਂ ਆਪਾਂ ਜਾਈ ਮੌਕੇ ਤੇ ਆਣ ਕੇ ਮੈਂ ਵੇਖਿਆ ਤੇ ਵਾਲੇ ਦੇ ਗਲ ਚਾ ਦਾੜੀ ਵੀ ਖਿਲਰੀ ਆ ਤੇ ਪੱਗ ਵੀ ਇਹਦੀ ਕਿਤੇ ਦੀ ਕਰੇ ਉਹਨਾਂ ਛੁੱਟੀ ਬਹੁਤ ਮਾਰਕਟ ਉਹਨਾਂ ਕੀਤੀ ਆ ਵੇਖੋ ਬਹੁਤ ਗਲਤ ਗੱਲ ਵਾ ਸਾਡੇ ਇੱਕ ਪੰਜਾਬੀ ਭਰਾ ਨੂੰ ਗਾਲ ਪੈਣ ਹੱਥੀ ਪੈਣ ਤੇ ਪੱਗ ਲਾਦਣ ਸਾਡੀ ਪੱਗ ਦਾ ਕੋਈ ਇੱਜ਼ਤ ਨਹੀਂ ਹੈਗੀ ਅਸੀਂ ਮੰਗਿਆ ਕਰਦੇ ਸਾਨੂੰ ਜੋ ਵੀ ਸਾਡੇ ਹੱਕ ਚਕਾ ਹੋਣੀ ਚਾਹੀਦੀ ਗੱਲ ਵਾ ਅਸੀਂ ਸਿੱਖ ਬੰਦੀਆਂ ਨੇ ਵੀ ਹੱਥ ਜੋੜ ਕੇ ਬੇਨਤੀ ਕਰਦੇ ਆ ਸਾਡੀ ਸੁਣਾਈ ਕੀਤੀ ਜਾਵੇ ਸਾਡੇ ਪੱਗ ਦਾ ਜਿਹੜਾ ਜੋ ਮੁੱਲ ਵਾ ਉਹ ਪਾਇਆ ਜਾਵੇ